ਇਹ ਭਾਜੀ ਹੁਣੀ ਇਹ ਵੀ ਨਵੇਂ ਬਲੌਗਰ ਉੱਠੇ ਨੇ ਪਿੰਡ ਦੇ ਵਿੱਚ। ਤੇ ਭਾਜੀ, ਕਿੱਦਾਂ ਤੁਸੀਂ ਅੱਜ ਬਲੌਗ ਬਣਾ ਰਹੇ ਹੋ?
ਹਾਂਜੀ ਭਾਈ, ਬਣਾ ਰਹੇ ਸੀਗੇ, ਫਿਰ ਤੁਸੀਂ ਬਣਾਉਣ ਲੱਗ ਪਏ, ਮੈਂ ਕਿਹਾ ਚਲੋ ਭਾਈ ਨੂੰ ਬਣਾ ਦਿਓ।
ਨਹੀਂ ਨਹੀਂ ਭਾਜੀ, ਇਹ ਗੱਲ ਨਹੀਂ ਯਾਰ, ਭਰਾ ਤੁਹਾਡਾ ਆਪਣਾ ਕੰਟੈਂਟ ਹੈ, ਤੂੰ ਸਾਡਾ ਭਰਾ ਆ, ਉਹ ਗੱਲ ਵੱਖਰੀ, ਮੇਰੇ ਬਲੌਗ ਵੀ ਨਹੀਂ ਚੱਲਦੇ, ਦੇ ਵੀ ਨਹੀਂ ਚੱਲਦੇ ਹੈਗੇ।
ਨਹੀਂ ਨਹੀਂ, ਤੁਸੀਂ ਬਣਾਓ। ਨਹੀਂ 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 ਭਾਈ।
ਸਬਸਕ੍ਰਾਈਬ ਕਰੋ, ਸਬਸਕ੍ਰਾਈਬ।
ਨਹੀਂ ਨਹੀਂ, ਬਣਾ ਤੂੰ ਬਣਾ ਵੀਡੀਓ, ਆਪਾਂ ਤਾਂ ਵੈਸੇ ਯਾਦਗਿਰੀ ਇੱਕ ਵੀ ਬੰਦੇ ਦਾ ਗੱਲਬਾਤ ਕਰਦਾ ਨਾ ਕੋਈ, ਤਾਂ ਕਰਕੇ ਕੋਈ ਬਲੌਗ ਨਹੀਂ, ਵੀਡੀਓ ਹੀ ਆ।
ਹਾਂਜੀ ਹਾਂਜੀ।
ਇਸ ਕਰਕੇ ਤੁਸੀਂ ਆਪਣਾ ਕੰਟੀਨਿਊ ਜਾਰੀ ਰੱਖੋ, ਤੁਹਾਨੂੰ ਸ਼ਾਰਟ ਚਾਹੀਦੇ ਆ ਮੇਰੇ ਤੋਂ ਲਿਆ, ਸਾਰੇ ਤਰੱਕੀ ਕਰਨਗੇ, ਅੱਗੇ ਜਾਣਗੇ ਸਾਰੇ, ਸਹੀ ਕਿ ਨਹੀਂ ਭਾਜੀ?
ਹਾਂਜੀ ਹਾਂਜੀ। ਕੋਈ ਨਾ, ਕੋਈ ਨਾ ਭਾਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਭਾਜੀ।
ਮਿਹਨਤ ਕਰੋ, ਬਾਕੀ ਕਹਿੰਦੇ ਬਹੁਤ ਸਾਰੇ ਜਾਣੇ ਇੱਦਾਂ ਹੀ ਕਹਿੰਦੇ ਹੁੰਦੇ ਪਿੰਡ ਦੇ ਵਿੱਚ, ਸਹੀ ਕਿ ਨਹੀਂ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਿਸੇ ਦੇ ਮਗਰ ਨਹੀਂ ਲੱਗਣਾ, ਆਪਣੀ ਮਿਹਨਤ ਕਰਨੀ ਹੈ, ਕਿਉਂਕਿ ਪਹਿਲਾਂ ਪਹਿਲਾਂ ਲੋਕ ਮਜ਼ਾਕ ਉਡਾਉਂਦੇ ਆ।
ਹਾਂਜੀ ਹਾਂਜੀ। ਹਾਂਜੀ
ਮਾੜੇ ਵੀਡੀਓ ਮਾਰੋ, ਇਹ ਭਰਾ ਹੁਣੀ ਮਜ਼ਾਕ, ਕਿਉਂਕਿ ਇਹਨਾਂ ਨੇ ਆਪ ਕੁਛ ਕਰਨਾ ਨਹੀਂ ਤੇ ਜਿਹੜਾ ਭਰਾ ਕਰ ਰਿਹਾ ਉਹਨੂੰ ਇਹ ਟੋਕਦੇ ਆ। ਇਸ ਕਰਕੇ ਕਿਸੇ ਦੀ ਨਹੀਂ ਸੁਣਨੀ, ਆਪਣਾ ਇੰਜੋਏ ਕਰੋ, ਵਧੀਆ ਕੰਟੈਂਟ ਬਣਾਓ, ਕੋਈ ਚੱਕਰ ਨਹੀਂ ਹੈਗਾ।
ਹਾਂਜੀ ਹਾਂਜੀ।
ਆਪਣੀ ਆਈਡੀ ਵੀ ਦੱਸ ਦਿਓ ਭਾਜੀ।
ਭਾਜੀ, ਮੇਰੀ ਆਈਡੀ BUTTAR VLOG 0010 YouTube channel.
Buttar Blog 0010, ਭਰਾ ਨੂੰ ਸਬਸਕ੍ਰਾਈਬ ਕਰੋ।
10, ਹਾਂਜੀ।
ਉਹ ਗੱਲ ਵੱਖਰੀ, ਸਬਸਕ੍ਰਾਈਬਰ ਮੇਰੇ ਵੀ ਹੈ ਨਹੀਂ, ਪਰ ਕੋਈ ਚੱਕਰ ਨਹੀਂ, ਜਿੰਨੇ ਹੈਗੇ ਜ਼ਰੂਰ ਦੇਖੋ, ਭਰਾ ਨੂੰ ਸਪੋਰਟ ਕਰੋ। ਹੋਰ ਠੀਕ ਆ ਭਾਜੀ, ਖੁਸ਼ੀ ਆ?
ਹਾਂਜੀ ਹਾਂਜੀ ਭਾਜੀ, ਹਾਂ।
ਬਾਕੀ ਆਪਣਾ ਬਲੌਗ ਕੰਟੀਨਿਊ ਜਾਰੀ ਰੱਖੋ, ਠੀਕ ਆ?
ਹਾਂਜੀ ਹਾਂਜੀ ਭਾਜੀ।
ਦਿਲ ਨਹੀਂ ਛੱਡਣਾ।